ਕਿਸਾਨੀ ਸੰਘਰਸ਼ ਦੌਰਾਨ ਸ਼ਹੀਦ ਹੋਏ ਸ਼ੁਭਕਰਨ ਦੀ ਮੌਤ ਵਿੱਚ ਆਇਆ ਨਵਾਂ ਮੋੜ। ਜਿੱਥੇ ਇੱਕ ਪਾਸੇ ਕਿਹਾ ਜਾ ਰਿਹਾ ਸੀ ਕਿ ਤਿੰਨ ਭੈਣਾਂ ਦਾ ਇਕਲੌਤਾ ਭਰਾ, ਉਸਦੇ ਮਾਤਾ-ਪਿਤਾ ਦੀ ਮੌਤ ਹੋ ਗਈ ਹੈ, ਉੱਥੇ ਹੀ ਅੱਜ ਖੁਦ ਸ਼ੁਭਕਰਨ ਦੀ ਮਾਂ ਦੱਸਣ ਵਾਲੀ ਔਰਤ ਪਹੁੰਚੀ ਰਜਿੰਦਰਾ ਹਸਪਤਾਲ। ਪਟਿਆਲਾ ਦੇ ਰਜਿੰਦਰਾ ਹਸਪਤਾਲ ਵਿੱਚ ਉਹਨਾਂ ਨੇ ਕਿਹਾ ਕਿ ਇੱਥੇ ਮੈਂ ਆਪਣੇ ਬੇਟੇ ਦਾ ਚਿਹਰਾ ਦੇਖਣ ਆਈ ਹਾਂ। ਸ਼ੁਭਕਰਨ ਮੇਰਾ ਬੇਟਾ ਹੈ ਅਤੇ ਮੇਰੇ ਨਾਲ ਗੱਲਾਂ ਕਰਦਾ ਸੀ, ਇਸੇ ਲਈ ਮੈਂ ਆਪਣੇ ਬੇਟੇ ਦਾ ਚਿਹਰਾ ਦੇਖਣ ਆਈ ਹਾਂ।
ਕੀ ਨਾਮ ਹੈ ਤੁਹਾਡਾ?
ਵੀਰਪਾਲ ਕੌਰ ਜੀ।
ਇੱਧਰ ਦੇਖੋ, ਇੱਧਰ ਦੇਖ ਕੇ ਗੱਲ ਕਰੋ।
ਕਿਵੇਂ ਵੇਖਦੇ ਹੋ ਜੀ, ਕਿਉਂਕਿ
ਤੁਸੀਂ ਇੱਥੇ ਆਏ ਹੋ ਜੀ ਹੁਣ?
ਹਾਂਜੀ, ਇੱਥੇ ਆਏ ਹਾਂ। ਇਹ ਮੇਰਾ ਲੜਕਾ ਹੈਗਾ ਵੀ ਪਰਸੋਂ ਦਾ ਸੁਭਦੀਪ ਕਰਨ ਖਨੌਰੀ ਬਾਰਡਰ ਤੇ ਉਹ ਹੋ ਗਿਆ ਜੀ, ਤੇ ਇਹਨਾਂ ਨੇ ਮੀਡੀਆ ਵਾਲਿਆਂ ਨੂੰ ਕਹਿਤਾ ਵੀ ਮਾਂ ਮਰੀ ਹੋਈ ਹੈ। ਹਾਂਜੀ, ਮਾਂ ਮੈਂ ਹੈਗੀ ਆ, ਸੱਚਮੁੱਚ ਖੜੀ ਆ ਸਾਹਮਣੇ। ਮੈਂ ਆਪਦੀ ਮਾਂ ਬੇਟੇ ਦਾ ਮੂੰਹ ਵੇਖਣ ਆਈ ਸੀ ਜੀ।
ਨਹੀਂ, ਇਹ ਤਾਂ ਕਾਫੀ ਦੇਰ ਤੋਂ ਤੁਹਾਡੇ ਬਾਰੇ BBC ਤੇ ਵੀ ਇਵਨ ਕੇ ਲਿਖਿਆ।
ਨਹੀਂ ਜੀ, ਮੈਂ ਜਿਉਂਦੀ ਆ। ਇਹਨਾਂ ਨੇ ਮੈਨੂੰ ਜਾਣ ਕੇ ਮਰੀ ਬਣਾਇਆ ਜੀ ਵੀ ਮੈਂ ਜਿਉਂਦੀ ਖੜੀ ਆ। ਇਹਨਾਂ ਨੇ ਤੜਕੇ ਵੀ ਕਿਹਾ ਵੀ ਮਰੀ ਹੋਈ ਹੈ ਜੀ, ਮੈਂ ਮਾਂ ਹੈਗੀ ਆ।
ਇਸ ਚੀਜ਼ ਦਾ ਇਸ ਤਰੀਕੇ ਨਾਲ ਬਿਆਨ ਦਾ?
ਇਹ ਬਿਆਨ ਆਏ ਸੀ ਜੀ, ਇਹ ਪਹਿਲਾਂ ਇਹਨਾਂ ਦਾ ਜਿਹੜਾ ਪਿਓ ਸੀ ਨਸ਼ੇ ਪੱਤੇ ਕਰਦਾ ਸੀ, ਇਹ ਆਪ ਬਲੈਕ ਕਰਦੇ ਸੀ ਜੀ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਵੀ ਇਹਨਾਂ ਨੇ ਮੇਰੀ ਨਾ ਸੁਣੀ, ਮੈਂ ਬਾਗੀ ਸੀ ਜੀ ਛੱਡ ਕੇ। ਤੇ ਮੁੜ ਕੇ ਮੁੰਡਾ, ਵੱਡੀ ਕੁੜੀ ਮੇਰੇ ਨਾਲ ਫੋਨ ਤੇ ਸੰਪਰਕ ਕਰਦੇ ਆ ਜੀ। ਮੁੰਡਾ ਜਿੱਦੇ ਦਿੱਲੀ ਗਿਆ, ਉਹਦੇ ਵੀ ਫੋਨ ਇਹਨੇ ਕਰਕੇ ਗਿਆ ਵੀ ਮਾਤਾ ਮੈਂ ਜਾਣਾ। ਮੈਂ ਉਹਨੂੰ ਕਿਹਾ ਸੀ ਪੁੱਤ ਨਾ ਜਾ, ਉਹ ਨਹੀਂ ਰੁਕਿਆ ਜੀ।
ਤੁਹਾਡੇ ਨਾਲ ਰਹਿੰਦਾ ਸੀਗਾ ਜੀ?
ਨਹੀਂ ਜੀ, ਨਾਲ ਨਹੀਂ ਸੀ, ਪਾਸੇ ਰਹਿੰਦਾ ਸੀ ਜੀ।
ਕਿੰਨੇ ਟਾਈਮ ਤੋਂ ਤੁਸੀਂ ਅਲੱਗ ਰਹਿ ਰਹੇ ਹੋ?
12-13 ਸਾਲ ਤੋਂ ਅਲੱਗ ਰਹਿ ਰਹੇ ਹਾਂ ਜੀ।
ਤੇ ਅੱਜ ਤੁਸੀਂ ਕਿਵੇਂ ਆਏ?
ਅੱਜ ਫਿਰ ਅੱਜ ਅਚਾਨਕ?
ਅੱਜ ਸਾਨੂੰ ਹੁਣ
ਅੱਜ ਸਾਨੂੰ ਜਦੋਂ ਅਸੀਂ ਐ ਸੁਣਿਆ, ਫਿਰ ਮੈਂ ਭੱਜੀ ਵੀ ਮੈਂ ਮਰੀ ਨਹੀਂ ਜੀ, ਜਿਉਂਦੀ ਆ।
ਨਹੀਂ, ਪਰਸੋਂ ਦੀ ਗੱਲ ਚੱਲ ਰਹੀ ਹੈ, ਅੱਜ ਹੀ ਕਿਉਂ ਨਿਕਲ ਕੇ ਆਏ?
ਅੱਜ ਐ ਨਿਕਲਿਆ ਜੀ, ਪਰਸੋਂ ਜਿਹੜਾ ਰਾਤ ਨੇ ਬਿਆਨ ਹੋਇਆ ਸੀ, ਪੱਤਰਕਾਰ ਦਾ ਨਾਂ ਭੁੱਲ ਗਈ ਜੀ, ਉਹਨੂੰ ਮੈਂ ਪਰਸੋਂ ਰਾਤ ਹੀ ਫੋਨ ਲਾਈ ਜਾਂਦੀ, ਉਹਨੇ ਮੇਰਾ ਫੋਨ ਨਹੀਂ ਚੱਕ ਰਿਹਾ।
ਪਰ ਤੁਹਾਨੂੰ ਤਾਂ ਪਤਾ ਲੱਗ ਗਿਆ ਹੋਣਾ ਨਾ ਵੀ ਇਸ ਤਰੀਕੇ ਨਾਲ ਮੁੰਡੇ ਦੀ ਮੌਤ ਹੋ ਗਈ ਹੈ, ਫਿਰ ਤੁਸੀਂ ਪਹਿਲਾਂ ਕਿਉਂ ਨਹੀਂ ਪਹੁੰਚੇ?
ਹਾਂਜੀ।
ਪਹਿਲੇ ਦਿਨ ਹੀ ਲੱਗੇ ਤੁਹਾਨੂੰ।
ਪਹਿਲਾਂ ਜੀ ਇਹ ਪ੍ਰੈਸ਼ਰ 'ਚ ਸੀ।
ਪ੍ਰੈਸ਼ਰ 'ਚ ਸੀ ਮੈਂ ਜਿੱਥੋਂ ਹੋਰ।
ਤੁਸੀਂ ਪਾਲਣ ਪੋਸ਼ਣ ਕੀਤਾ ਜੀ
ਇਹਦੇ ਸਹੁਰਿਆਂ ਦਾ ਸੀ।
ਹੈ ਜੀ।
ਕਿੰਨੇ ਟਾਈਮ ਤੱਕ ਪਾਲਣ ਪੋਸ਼ਣ ਕੀਤਾ ਮੁੰਡੇ ਦਾ?
8-9 ਸਾਲ ਪਹਿਲਾਂ ਸਕੂਲ ਵੀ ਲੱਗਿਆ, ਪੱਖੋਂ ਪੜਨ ਲੱਗਿਆ।
ਹੁਣ ਇਸ ਦਾ ਪਾਲਣ ਪੋਸ਼ਣ ਕੌਣ ਕਰ ਰਿਹਾ ਸੀਗਾ?
ਇਹਦੇ ਜਿਹੜਾ ਪਾਲਣ ਪੋਸ਼ਣ ਕਰਦੇ ਸੀ, ਦਾਦਾ ਤੇ ਦਾਦੀ ਸੀ, ਉਹ ਮਰ ਗਏ ਸੀ, ਮਰ ਚੁੱਕੇ ਸੀ।
ਇਹ ਵੀ ਚਰਚਾ ਸੀ, ਕਹਿੰਦੇ ਉਹਨਾਂ ਦੇ ਪਿਤਾ ਨੇ ਦੂਜਾ ਵਿਆਹ ਕਰਾ ਲਿਆ ਸੀ।
ਨਹੀਂ ਜੀ, ਨਹੀਂ ਕਰਾਇਆ ਸੀ। ਉਹਨਾਂ ਦਾ ਪਿਤਾ ਹੈ ਨਹੀਂ ਦੂਜੇ ਵਿਆਹ ਵਾਲਾ ਜੀ।
ਤੁਸੀਂ ਇੰਨੀ ਦੇਰ ਕਿੱਥੇ ਰਹਿੰਦੇ ਰਹੇ?
ਇੰਨੀ ਦੇਰ ਜੀ।
ਪਹਿਲਾਂ 4 ਸਾਲ ਸਾਡੇ ਕੋਲੇ ਰਹੇ, ਉਸ ਤੋਂ ਬਾਅਦ ਅਸੀਂ ਇਹਦਾ ਵਿਆਹ ਤੇ।
ਕਰ ਲਿਓ।
ਨਹੀਂ, ਉਹਨਾਂ ਨੂੰ ਪੁੱਛਣ ਦਿਓ ਜਰਾ।
ਹਾਂਜੀ, ਵਿਆਹ ਫਿਰ ਦੂਜਾ ਕਰਾ ਲਿਆ ਜੀ?
ਹਾਂ ਜੀ, ਮੇਰਾ ਵਿਆਹ ਦੂਜਾ ਕਰਤਾ ਜੀ।
ਇਹਨਾਂ ਨੇ ਸਾਡੇ ਨਾਲ ਕੋਈ
ਉੱਥੋਂ ਵੀ ਹੈਗੇ ਤੁਹਾਨੂੰ ਬੱਚੇ?
ਹਾਂਜੀ, ਹੈਗੇ ਆ ਜੀ।
ਕਿੰਨੇ ਬੱਚੇ ਨੇ ਜੀ ਤੁਹਾਨੂੰ?
ਦੋ ਗੁੜੀਆ ਜੀ।
ਮਤਲਬ ਦੋ ਗੁੱਡੀਆਂ ਜਿਹੜੀਆਂ ਨੇ, ਇੱਕ ਮੈਰਿਡ ਵੀ ਹੈ ਲੜਕੀ?
ਨਹੀਂ ਜੀ, ਮੇਰੀਆਂ ਦੋਨੇ ਹੀ ਇੱਥੇ ਆ, ਜਿਹੜੀਆਂ ਦੋਨੇ ਛੋਟੀਆਂ, ਉਹ ਇੱਕ ਵਿਆਹੀ ਹੋਈ ਆ ਜੀ, ਇੱਕ ਕੁਮਾਰੀ ਆ ਜੀ।
ਸ਼ੁਭਕਰਨ ਕਿੰਨੇ ਚਿਰ ਤੋਂ ਤੁਹਾਡੇ ਨਾਲ ਨਹੀਂ ਰਹਿੰਦਾ ਸੀਗਾ?
ਇਹ 12-13 ਸਾਲ ਤੋਂ ਨਹੀਂ ਸੀ ਰਹਿੰਦਾ ਜੀ।
ਇਹ ਕਿੱਥੇ ਰਹਿੰਦਾ ਸੀਗਾ?
ਇਹ ਆਪਦੇ ਪਿੰਡ ਹੀ ਰਹਿੰਦਾ ਸੀ, ਕਿਤੇ ਵਗ ਗਿਆ, ਕਿਤੇ ਪਿੰਡ ਆ ਗਿਆ, ਕਿਤੇ ਪਿੰਡ ਰਹਿੰਦਾ।
ਤੇ ਤੁਸੀਂ ਕਿੱਥੇ ਰਹਿੰਦੇ ਸੀ?
ਮੈਂ ਵਿਆਹੀ ਵੀ ਹਾਂ ਜੀ, ਉਹਦੇ ਸਹੁਰੀ ਰਹਿੰਦੀ ਸੀ। ਪਰਸੋਂ ਜਦੋਂ ਵੀ ਹੋਈ ਵੀ ਹੈ ਜੀ।
ਕਹਿੰਦੇ ਵੀ ਤੁਹਾਡੀ ਰੀਮੈਰਿਜ ਹੋਈ ਨਹੀਂ? ਅੱਛਾ, ਦੁਬਾਰਾ ਮੈਰਿਜ?
ਹਾਂਜੀ।
ਜੀ।
ਹੁਣ ਤੁਸੀਂ ਮਾਂ ਹੋਣ ਦੇ ਨਾਤੇ ਕੀ ਚਾਹੁੰਦੇ ਹੋ ਜੀ?
ਮੈਂ ਮਾਂ ਨਾਲ ਐਂ ਚਾਹੁੰਦੀ ਹਾਂ ਜੀ ਵੀ ਜੋ ਮੈਨੂੰ ਮਾਰੀ ਚਾਹੁੰਦਾ ਹੈ ਵੀ ਉਹ ਮੈਂ ਮਰੀ ਨਹੀਂ, ਮੈਂ ਸੱਚਮੁੱਚ ਸਾਹਮਣੇ ਖੜੀ ਹਾਂ ਜੀ।
ਨਹੀਂ, ਤੁਸੀਂ ਆਪਣੀ ਮਰੀ ਦਾ ਤੁਹਾਨੂੰ ਦੁੱਖ ਹੈ ਵੀ ਲੋਕ ਕਹਿ ਰਹੇ ਨੇ
ਜਾਂ ਮੁੰਡੇ ਦੀ ਮੌਤ?
ਮੁੰਡੇ ਦਾ ਵੀ ਹੋਇਆ ਜੀ, ਮੁੰਡੇ ਦੀ ਮਿੱਟੀ ਪਲੀਤ ਕਰਦੇ ਆ ਵਿਚਾਰੇ ਦੀ, ਉਹਦਾ ਸੰਸਕਾਰ ਹੋ ਜੇ, ਕੀ ਫਾਇਦਾ ਐ ਮੈਂ ਉਹਨੂੰ ਰੋਲੇ ਦਾ।
ਤੇ ਤੁਸੀਂ ਕੋਈ ਕਾਰਵਾਈ ਦੀ ਮੰਗ ਕਰਦੇ ਹੋ ਕਿ ਨਹੀਂ?
ਨਹੀਂ ਜੀ, ਮੈਂ ਹੁਣ ਕਾਸੇ ਦੀ ਮੰਗ ਨਹੀਂ ਕਰਦੀ, ਕੋਰ ਕਾਈ ਵਾਰ ਨਹੀਂ ਮੰਗ ਕਰਦੀ।
ਉਹ ਕਹਿੰਦੇ ਨੇ ਸਾਡੀਆਂ ਮੰਗਾਂ ਜਦ ਤੱਕ ਪੂਰੀਆਂ ਨਹੀਂ ਹੁੰਦੀਆਂ, ਅਸੀਂ ਨਾ ਸੰਸਕਾਰ ਹੋਣ ਦੀ ਨਾ।
ਨਹੀਂ ਜੀ, ਮੇਰੇ ਕਿੰਨੀਆਂ ਕੋਈ ਕਾਰਵਾਈ ਦੀ ਮੰਗ ਨਹੀਂ।
ਉਹਦੇ ਚਾਚੇ ਨੇ ਜੋ ਲਿਖ ਕੇ ਦਿੱਤਾ, ਉਹਦੇ ਪਰਿਵਾਰ ਨੇ ਜੋ ਲਿਖ ਕੇ ਦਿੱਤਾ, ਹੁਣ ਉਹਦਾ ਪਾਲਣ ਪੋਸ਼ਣ ਉਹ ਕਰ ਰਹੇ ਨੇ ਤਾਂ ਜ਼ਿੰਮੇਵਾਰ ਤੇ ਉਹੀ ਨੇ ਨਾ ਉਹਦੀ।
ਹਾਂਜੀ, ਉਹੀ ਸੀ।
ਤੁਸੀਂ ਤਾਂ ਛੱਡ ਕੇ ਚਲੇ ਗਏ ਉਹਨੂੰ।
ਨਹੀਂ ਜੀ, ਫਿਰ ਮੇਰੇ ਨਾਲ ਫੋਨ ਤੇ ਸੰਪਰਕ ਕਰਦਾ ਸੀ ਇਹ, ਮੇਰੇ ਨਾਲ ਫੋਨ ਤੇ ਹੈਗਾ ਸੀ ਜੀ, ਫੋਨ ਰੋਜ਼ ਲਾਉਂਦਾ ਸੀ ਮੈਨੂੰ।
ਜਦੋਂ ਇਹਨੂੰ ਨਹੀਂ ਵੜਨ ਦੇ ਰਹੇ
ਮੇਰੇ ਨਾਲ ਵੀ।
ਤੁਸੀਂ ਹੁਣ ਐਜ਼ ਏ ਮਦਰ ਇੱਥੇ ਆਏ ਹੋ ਜਾਂ ਜਿਹੜੀ ਮੁੰਡੇ ਦੀ ਮਿੱਟੀ ਪਲੀਤ ਹੋ ਰਹੀ ਉਹਦਾ ਵਿਰੋਧ ਕਰਨ ਵਾਸਤੇ ਇੱਥੇ ਆਏ ਹੋ?
ਨਹੀਂ ਜੀ, ਮੈਂ ਤਾਂ ਉਹਦੀ ਮਾਤਾ ਹਾਂ ਉਹ।
ਸੋ ਜਦੋਂ ਤੁਹਾਡਾ ਬੇਟਾ ਇੱਕ ਸ਼ਹੀਦ ਵਾਂਗੂ ਹੋਇਆਗਾ, ਗੋਲੀ ਲੱਗੀ ਹੈਗੀ ਉਹਦੇ ਤੇ, ਉਦੋਂ ਬਾਅਦ ਚ ਤੁਸੀਂ ਉਹਨੂੰ ਮਿੱਟੀ ਪਲੀਤ ਸਮਝਦੇ ਹੋਗੇ ਜੇ ਉਹਦੇ ਹੱਕ 'ਚ ਖੜੀਆਂ ਨੇਗੀਆਂ, ਕਿੰਨੇ ਹੀ ਨੇਗੇ ਜਿਹੜੇ ਉਹਦੇ ਪਿੱਛੇ ਖੜੇ ਨੇਗੇ, ਤੁਸੀਂ ਉਹਨੂੰ ਮਿੱਟੀ ਪਲੀਤ ਸਮਝਦੇ ਹੋ?
ਜਿਹੜੀ ਉਹਦੀ ਲਾਸ਼ ਪਈ ਹੈ।
ਨਹੀਂ, ਮੈਂ ਕਹਿੰਦੀ ਵੀ ਚੱਲ ਵਿਚਾਰੇ ਦਾ ਸੰਸਕਾਰ ਹੋ ਜੇ ਟਾਈਮ ਨਾਲ, ਕਾਹ ਤੋਂ ਰੋਲਿਆ ਜਾਂਦਾ ਹੈ।
ਤੁਹਾਡੇ ਤੱਕ ਸਰਕਾਰ ਨੇ ਕਦੋਂ ਪਹੁੰਚ ਕੀਤੀ?
ਵੀ ਮੈਂ ਮੋਬਾਈਲ ਤੇ ਵੇਖਿਆ ਸੀ ਜੀ।
ਤੁਹਾਨੂੰ ਕਿਸੇ
ਨਹੀਂ, ਹੁਣ ਤੁਹਾਨੂੰ ਕਿਸੇ ਨੇ ਬੁਲਾਇਆ?
ਨਹੀਂ ਜੀ, ਕਿਸੇ ਨੇ ਨਹੀਂ ਬੁਲਾਇਆ ਸੀ, ਆਪ ਦੀ ਆਪ ਆਏ ਹਾਂ ਜੀ।
ਅਸੀਂ ਤਾਂ ਆਪ ਹੀ
ਮਾਤਾ ਜੀ, ਕਿਹਦੇ ਨਾਲ ਆਏ ਹੋ ਤੁਸੀਂ ਇੱਥੇ?
ਅਸੀਂ ਗੱਡੀ ਤੇ ਆਏ ਹਾਂ ਜੀ, ਕਿਰਾਏ ਤੇ ਕਰਾ ਕੇ।
ਕਿਹੜੀ ਜਗ੍ਹਾ ਤੇ ਰਹਿੰਦੇ ਹੋ ਜੀ ਤੁਸੀਂ?
ਅਸੀਂ ਮਹਾਰਾਜ ਹਿੰਮਤਪੁਰੇ ਕੋਠੇ ਪੱਤੀ ਕਾਲ।
ਨਹੀਂ, ਜਿਹੜਾ ਉਹਦੇ ਨਾਲ ਉਹਦੀਆਂ ਇੱਕ ਦੋ ਭੈਣਾਂ ਦੱਸਦੇ ਨੇ, ਦੋ ਭੈਣਾਂ ਰਹਿ ਰਹੀਆਂ ਨੇ ਨਾਲ, ਠੀਕ ਹੈ, ਉਹਦੇ ਪਿਤਾ ਜਿਹੜੇ ਉਹ ਡਰਾਈਵਰ ਨੇ, ਡਰਾਈਵਿੰਗ ਕਰਦੇ ਨੇ, ਉਹ ਰਹਿੰਦੇ ਨੇ, ਮਤਲਬ ਉਹ ਅਲੱਗ ਰਹਿ ਰਹੇ ਨੇ, ਫਿਰ ਤੁਸੀਂ ਅਲੱਗ ਰਹਿ ਰਹੇ ਹੋ?
ਹਾਂਜੀ, ਮੈਂ ਤਾਂ ਫਿਰ ਲੱਗ ਰਹਿਣਾ ਜੀ, ਜਦੋਂ ਭੈਣ ਇੱਕ ਵਿਆਹੀ ਹੈ ਜੀ।
ਪਿਓ ਡਰਾਈਵਰੀ ਨਹੀਂ
ਨਹੀਂ, ਭੈਣ ਭਰਾ ਇੱਕ ਮਾਰੇ ਸੀ ਜੀ, ਛੋਟੀ ਭੈਣ ਆ।
ਕਰਕੇ ਛੱਡਿਆ ਸੀ।
ਨਹੀਂ ਜੀ, ਸਾਡੇ ਕੋਲ ਜੀ।
ਤੁਸੀਂ ਇੱਧਰ ਦੇਖੋ।
ਹਾਂਜੀ।
ਇੱਧਰ ਦੇਖੋ ਤੁਸੀਂ ਸਾਹਮਣੇ।
ਇੱਕ ਜਿਹੜੀ ਕੁੜੀਆਂ ਸੀ ਉਹ ਵੀ ਤੁਹਾਡੇ ਨਾਲ ਨਹੀਂ ਰਹਿੰਦੀ?
ਨਹੀਂ ਜੀ।
ਉਹ ਇਹਦੇ ਨਾਲ ਹੀ ਰਹਿੰਦੀ ਸੀ?
ਹਾਂਜੀ।
ਉਹ ਦਾਦੀ ਮਰ ਗਈ ਜਿਹੜੀ, ਉਹਦੇ ਨਾਲ ਰਹਿੰਦੀ।
ਆਹ ਜਿਹੜੀ ਦਾਦੀ ਮਰ ਗਈ ਉਹਦੇ ਨਾਲ ਸੀ।
13 ਸਾਲ ਤੋਂ ਜਿਹੜਾ ਉਹਦਾ ਪਾਲਣ ਪੋਸ਼ਣ ਹੋ ਰਿਹਾ, ਤੁਸੀਂ ਕਿਹਾ ਵੀ 13 ਸਾਲ ਤੋਂ ਅਲੱਗ ਹੋ ਗਿਆ ਮੁੰਡਾ। ਤੁਸੀਂ 13 ਸਾਲ।
ਹਾਂਜੀ।
ਉਦੋਂ 13 ਸਾਲ ਦੇ ਵਿੱਚ ਤੁਸੀਂ ਕਦੇ ਸੰਪਰਕ ਕੀਤਾ ਉਹਦੇ ਨਾਲ?
ਹਾਂਜੀ, ਨਾਨਕੀ ਆਉਂਦਾ ਸੀ ਮੇਰੇ ਕੋਲੇ, 10-10 ਦਿਨ ਲੱਗ ਜਾਂਦਾ ਸੀ ਜੀ, ਰਹਿੰਦਾ ਸੀ, ਆਉਂਦਾ।
ਕੁੜੀਆਂ ਵੀ ਲਾਉਂਦੀਆਂ ਸੀ?
ਕੁੜੀ ਵੱਡੀ ਆਉਂਦੀ ਜਾਂਦੀ ਹੈ ਜੀ ਮੇਰੇ
ਛੋਟੀ
ਤੁਹਾਡੇ ਨਾਲ
ਨਹੀਂ ਜੀ, ਛੋਟੀ ਨਹੀਂ, ਕੁੜੀ ਨਹੀਂ ਆਈ ਵੀਰੇ।
ਪਿੰਡ ਵਾਲੇ ਤਾਂ ਕਹਿੰਦੇ ਨੇ ਕਿ ਤੁਹਾਡੇ ਨਾਲ ਸੰਪਰਕ ਹੀ ਨਹੀਂ ਰਿਹਾ।
ਹੈਗਾ ਜੀ, ਜਦੋਂ ਮਰਜ਼ੀ ਫੋਨਾਂ ਤੇ ਵੇਖ ਲਓ ਤੁਸੀਂ।
ਛੋਟੀ ਕੁੜੀ ਤੁਹਾਡੇ ਨਾਲ ਕਿਉਂ ਨਹੀਂ ਆਈ? ਵੱਡੀ ਆਉਂਦੀ ਰਹੀ ਹੈ।
ਛੋਟੀ ਨੇ ਆਪਾਂ ਐਵੇਂ ਗੱਪ ਨਹੀਂ ਮਾਰਦੇ, ਛੋਟੀ ਆਪਣੇ ਨਾਲ ਫੋਨ ਤੇ ਗੱਲ ਵੀ, ਛੋਟੀ ਉਹਨਾਂ ਦੇ ਪ੍ਰੈਸ਼ਰ 'ਚ ਹੈ ਜੀ, ਵੱਡੀ ਆਪਦੇ ਸਹੁਰੀ ਹੈ।
ਅੱਛਾ, ਜਿਹੜੀ ਇੱਕ ਉਹਦੀ ਭੂਆ ਹੈ?
ਹਾਂਜੀ।
ਜਿਹੜੀ ਕਿ ਦੱਸਿਆ ਜਾਂਦਾ ਕਿ ਪੰਜਾਬ ਪੁਲਿਸ ਦੇ ਵਿੱਚ ਵੀ ਹੈ, ਉਹਦੇ ਨਾਲ ਤੁਹਾਡਾ ਸੰਪਰਕ ਰਹਿੰਦਾ ਹੈ?
ਨਹੀਂ ਜੀ।
ਕੋਈ ਨਹੀਂ ਰਹਿੰਦਾ?
ਨਹੀਂ ਜੀ।
ਬਸ ਠੀਕ ਹੈ, ਹੁਣ ਕੀ ਮੰਗ ਹੈ ਸਰਕਾਰ
ਹੁਣ ਤੁਸੀਂ ਕੀ ਜੇ ਲਾਸਟ ਦੱਸ ਦਿਓ ਵੀਰੇ, ਕਰਨ ਕੀ ਆਏ ਹੋ, ਲਾਸਟ ਕੀ ਕਰ ਰਹੇ ਹੋ?
ਅਸੀਂ ਮੂੰਹ ਵੇਖਣ ਆਏ
ਅਸੀਂ ਮੂੰਹ ਵੇਖਣ ਆਏ ਸੀ ਜੀ ਮੁੰਡੇ ਦਾ।
ਬਾਕੀ ਉਹਦੀ ਲਾਸ਼ ਨਾ ਉਹ ਹੋਵੇ, ਉਹਨੂੰ ਸ਼ਹੀਦੀ ਉਹ ਦਿੱਤਾ ਜਾਵੇ, ਉਹਦਾ ਸ਼ਿਸ਼ਕਾਰ ਹੋ।
ਕੀ ਤੁਸੀਂ ਜਥੇਬੰਦੀਆਂ ਵੱਲੋਂ ਜਿਹੜੀ ਮੰਗ ਕੀਤੀ ਜਾ ਰਹੀ ਹੈ ਉਹਦਾ ਸਮਰਥਨ ਕਰਦੇ ਹੋਗੇ?
ਨਹੀਂ ਜੀ, ਆਪਾਂ ਕੋਈ ਜਥੇਬੰਦੀ ਨਾਲ ਹੈ ਨਹੀਂ ਜੀ ਐਵੇਂ। ਨਹੀਂ, ਅਸੀਂ ਕਿਸੇ ਨਾਲ ਨਹੀਂ।
ਤੁਹਾਨੂੰ ਲੱਗਦਾ ਕਿ ਤੁਹਾਡੇ ਬੇਟੇ ਨੇ ਗਲਤੀ ਕਰੀ ਉੱਥੇ ਜਾ ਕੇ?
ਨਾ ਸਾਡਾ ਮੁੰਡਾ ਮੁੜੇ।
ਨਹੀਂ ਜੀ, ਕੋਈ ਗਲਤੀ ਨਹੀਂ ਕਰੀ।
ਨਹੀਂ, ਤੁਹਾਨੂੰ ਲੱਗਦਾ ਹੈਗਾ?
ਨਹੀਂ ਜੀ, ਮੈਂ ਤਾਂ ਕਹਿੰਦੀ ਆ ਵੀ ਜਾਂਦਾ ਹੀ ਨਾ, ਹੋਰ ਮਾਵਾਂ ਦੇ ਪੁੱਤ ਵੀ ਮੁੜ ਆਉਣ ਜਿਹੜੇ ਗਏ ਆ। ਮੇਰਾ ਤਾਂ ਵਿਚਾਰਾ ਜਾਨ ਗਵਾ ਬੈਠਾ।
ਦੂਜੀ ਸ਼ਾਦੀ ਤੋਂ ਤੁਹਾਡੇ ਕਿੰਨੇ ਬੱਚੇ ਨੇ?
ਦੋ ਜੀ।
ਦੋ?
ਹਾਂਜੀ।
ਤੇ ਤੁਹਾਡੇ ਉਹ ਹਸਬੰਡ?
ਲੜਕੇ ਲੜਕੀ?
ਹਾਂ, ਦੋ ਗੁੜੀਆ ਜੀ।
ਦੋ ਕੁੜੀਆਂ। ਉਹ ਹਸਬੰਡ ਨਾਲ ਆਏ ਨੇ ਅੱਜ ਤੁਹਾਡੇ?
ਨਹੀਂ ਜੀ, ਉਹ ਤਾਂ ਅਗਲੇ ਕਿਉਂ ਆਉਂਦੇ ਨੇਗੇ?
ਨਹੀਂ ਜੀ, ਕੋਈ
ਉਹਨਾਂ ਦਾ ਕੀ ਕਹਿਣਾ ਇਹਦੇ ਬਾਰੇ ਜਦੋਂ ਤੁਸੀਂ ਉਹਨਾਂ ਨੂੰ ਦੱਸ ਕੇ ਆਏ ਹੋ?
ਉਹਨਾਂ ਨੇ ਸਾਡੇ ਨਾਲ ਗੱਲ ਕਰੀ ਨਹੀਂ ਜੀ ਇਹਨਾਂ ਦੇ ਬੱਚਿਆਂ ਦੀ।
ਮੈਂ ਕਰੀ ਨਹੀਂ ਇਹਨਾਂ ਦੀ ਗੱਲ।
ਨਾ ਉਹ ਆਉਣ ਇਹਨਾਂ ਦੇ।
ਤੁਸੀਂ ਬੋਲੋ ਜੀ, ਤੁਸੀਂ ਦੱਸੋ।
ਉਹਨਾਂ ਦੀ ਕੋਈ ਗੱਲ ਹੀ ਨਹੀਂ ਸੀ ਜੀ, ਉਹਨਾਂ ਦੇ ਤਾਂ ਨਾ ਹੀ ਜਾਂਦੇ ਆਉਂਦੇ ਸੀਗੇ।
ਤੇ ਤੁਸੀਂ ਵੀ ਇਹਨਾਂ ਦੇ ਨਾਲ ਉੱਥੇ ਸਹੁਰੀ ਰਹਿੰਦੇ ਹੋ ਇਹਨਾਂ ਦੇ?
ਨਹੀਂ ਜੀ, ਇਹ ਮੈਨੂੰ ਲੈ ਕੇ ਆਏ ਸੀ ਕੱਲ ਜਦੋਂ ਪਤਾ ਲੱਗ ਗਿਆ।
ਇਹਨਾਂ ਨੂੰ ਵੀ ਤੁਹਾਨੂੰ ਇੰਨਾ ਪਤਾ ਇਹਨਾਂ ਦੇ ਬਾਰੇ, ਮੈਂ ਕਿਹਾ।
ਮੇਰੀ ਧੀ ਹੈ, ਮੈਂ ਉਹ ਕੀਤੀ ਹੈ, ਮੈਂ ਵੀ ਸਿਰੋਂ ਨੰਗੀ ਸੀ, ਮੇਰੇ ਕੋਲੇ ਕੋਈ ਉਹ ਨਹੀਂ ਸੀ। ਮੈਂ ਕੇਸ ਝਗੜਿਆ, ਇਹਨਾਂ ਨੇ ਕੋਈ ਨਿਆਂ ਨਹੀਂ ਦਿੱਤਾ। ਇਹ ਤਰੀਕ ਤੇ ਨਹੀਂ ਸੀ ਜਾਂਦੇ। ਸਰਕਾਰ ਨੇ ਮੈਨੂੰ ਇੱਕ ਤਰਫਾ ਲਿਖ ਕੇ ਦੇਤਾ ਵੀ ਤੂੰ ਕਿਉਂ ਖੱਜਲ ਖਵਾਰ ਹੋਈ ਹੈ, ਕੁੜੀ ਨੂੰ ਵਿਆਹ ਦੇ।
ਸ਼ੁਭਕਰਨ ਦੇ ਪਿਤਾ ਜੀ ਨਾਲ ਤੁਹਾਡਾ ਤਲਾਕ ਹੋਇਆ ਹੈ ਜਾਂ ਪੰਚਾਇਤੀ ਤਲਾਕ ਹੋਇਆ ਹੈ ਜਾਂ ਕੋਰਟ ਦੇ ਵਿੱਚ ਹੋਇਆ?
ਉਹਦੇ ਨਾਲ ਦੇ ਤਾਂ ਕੁਛ ਨਹੀਂ ਕੀਤਾ ਜੀ, ਉਹਦਾ ਤਰੀਕ ਤੇ ਨਹੀਂ ਗਿਆ।
ਇਹਨਾਂ ਨੂੰ ਬੋਲਣ ਦਿਓ ਨਾ ਮਾਤਾ ਜੀ।
ਮਾਤਾ ਜੀ, ਤੁਸੀਂ ਜ਼ਿਆਦਾ ਬੋਲਦੇ ਹੋ, ਪੁੱਛੋ।
ਉਹਨਾਂ ਨੇ ਤਾਂ ਉਹਨਾਂ ਨੇ ਵਕੀਲ ਸਾਹਿਬ ਨੇ ਜੀ, ਜੱਜ ਨੇ ਇੱਕ ਤਰਫਾ ਕਰਤਾ, ਉਹ ਤਰੀਕਾਂ ਤੇ ਨਹੀਂ ਗਏ ਜੀ।
ਅੱਛਾ।
ਉਹ ਕਹਿੰਦੇ ਵੀ ਸਾਡੇ ਕਿੰਨਿਓ ਵੀ ਇਹਨੂੰ ਤੁਸੀਂ ਇਹਨਾਂ ਨੂੰ ਹਾਂ ਵੀਰੇ।
ਮਤਲਬ ਤੁਹਾਡੇ ਫੇਵਰ ਦੇ ਵਿੱਚ ਐਕਸ ਡਾਈਵੋਰਸ?
ਹਾਂ ਵੀਰੇ, ਹਾਂ।
ਕੋਲੇ ਆਉਂਦੇ ਆ, ਮੈਂ ਨਾਨੀ ਆ, ਸਾਰਾ ਕੁਝ ਉਹ ਕਰਦੇ ਸੀ। ਅਸੀਂ ਇੱਕ ਇਹ ਨਸ਼ੇ ਦੇ ਆਦੀ ਸੀ, ਬਲੈਕ ਕਰਦੇ ਸੀ। ਅਸੀਂ ਆਪਦੀ ਧੀ ਉੱਥੋਂ ਉਹ ਕਰਕੇ ਮੈਂ ਵਿਆਹਤੀ। ਜਦੋਂ ਇਹਨਾਂ ਦੇ ਸਾਰਾ ਦਿਨ ਪੁਲਿਸ ਆਉਂਦੀ ਸੀ, ਬਲੈਕ ਦਾ ਕੰਮ ਕਰਦੇ ਸੀ, ਮੈਂ ਇਕੱਲੀ ਬੁੜੀ ਸੀ, ਮੈਂ ਆਪਦੀ ਧੀ ਨੂੰ ਛਡਾ ਨਹੀਂ ਸੀ ਸਕਦੀ ਪੁਲਿਸ ਚੋਂ ਜੇ ਫੜੀ ਜਾ ਸਕਦੀ। ਪਰ ਇਹਨਾਂ ਨੇ ਇਹ ਆਪਦੇ ਉਸ ਤੇ ਉਹ ਕਰਨ, ਅਸੀਂ ਆਪਦੀ ਕੁੜੀ ਲੈ ਗਏ, ਸਾਨੂੰ ਕੀ ਵੀ ਕਿਵੇਂ ਕਰੀ ਜਾਓ ਤੁਸੀਂ।
ਤੁਸੀਂ ਕੀ ਲੱਗਦੇ ਸੀ?
ਮੈਂ ਇਹਦੀ ਮਾਂ ਜੀ ਕੁੜੀ ਦੀ। ਹਾਂਜੀ, ਨਾਨੀ। ਹਾਂਜੀ, ਮੇਰੇ ਕੋਲੇ ਜਾਂਦਾ ਸੀ, ਮਿਲਦਾ ਸੀ। ਇੱਕ ਵਾਰੀ ਰੁੱਸ ਕੇ 10 ਦਿਨ ਲਾ ਕੇ ਵੀ ਆਇਆ, ਫਿਰ ਜਸਵੀਰ ਸਿੰਘ ਉਹਨੂੰ ਲੈ ਕੇ ਆਏ ਮਨਾ ਕੇ ਉੱਥੋਂ।
ਹਸਪਤਾਲ ਆਏ ਹੋ, ਕੀ ਕਰਨ ਹਸਪਤਾਲ ਕੀ?
ਅਸੀਂ ਉਹਦੀ ਮੂੰਹ ਵੇਖਣ ਆਏ ਆ ਆਪਦੇ ਦੋਤੇ ਦਾ।
ਇੰਨੇ ਲੇਟ ਕਿਵੇਂ ਹੋ ਗਏ ਸਵੇਰੇ?
ਲੇਟ ਤਾਂ ਫਿਰ ਸਵੇਰੇ ਜੀ ਸਾਡੇ ਕੋਲੇ ਕੋਈ ਸਾਧਨ ਨਹੀਂ, ਅਸੀਂ ਤਾਂ ਬੁੜੀਆਂ ਆਈਆਂ।
ਓਕੇ, ਤੇ ਤੁਸੀਂ ਦੋਨੋਂ ਇਕੱਲੇ ਹੀ ਆਏ ਹੋ ਹੁਣ?
ਹਾਂਜੀ।
ਇੰਨੀ ਦੂਰੋਂ?
ਫਿਰ ਕੋਈ ਬੰਦਾ ਹੈ ਨਹੀਂ। ਮੇਰੇ ਇੱਕ ਪੁੱਤ ਹੈ, ਉਹ ਵਿਚਾਰਾ ਜਮਾ ਲੂਣਾ, ਹੱਥ ਕੱਟਿਆ ਹੋਇਆ ਉਹਦਾ।
ਕੈਂਸਰ ਦਾ ਮਰੀਜ਼।
ਕੈਂਸਰ ਦਾ ਮਰੀਜ਼ ਹੈ, ਉਹਨੂੰ ਮੈਂ ਦੇਖਾਂਗੇ ਜੀ ਜਿਵੇਂ।
ਤੁਸੀਂ ਵਾਪਸ ਜਾਓਗੇ?
ਦੇਖਾਂਗੇ ਜੀ, ਜਿਵੇਂ ਟਾਈਮ ਲੱਗਿਆ।
ਅੱਛਾ, ਤੇ ਹੁਣ ਤੁਸੀਂ ਮਤਲਬ ਪ੍ਰਸ਼ਾਸਨ ਤੱਕ ਪਹੁੰਚ ਕੀਤੀ ਹੈ ਵੀ ਤੁਹਾਨੂੰ ਸ਼ੁਭਕਰਨ ਦੀ ਦੇਹ ਦੇ ਦਰਸ਼ਨ ਕਰਵਾਏ ਜਾਣ?
ਹਾਂਜੀ।
ਗੱਲਬਾਤ
ਕਿਹਨੇ ਕਿਹਾ ਤੁਹਾਨੂੰ?
ਅਸੀਂ ਆਪ ਹੀ ਆਏ ਹਾਂ ਜੀ ਕਰਨੇ। ਅਸੀਂ ਜਦੋਂ ਖੁਦ ਮਾਂ ਨੂੰ ਨਹੀਂ ਦਰਸ਼ਨ ਕਰਨ ਦੇਣਗੇ।
ਕਿਸੇ ਨੇ ਨੀ
ਨਹੀਂ ਨਹੀਂ ਨਹੀਂ, ਕਿਸੇ ਨੇ
ਹਾਂ ਵੀ ਜਿਹਨੇ 9 ਮਹੀਨੇ ਪੇਟ 'ਚ ਰੱਖਿਆ।
ਤੁਹਾਡੀ ਸਹਾਇਤਾ ਕੀਤੀ ਇੱਥੇ ਕਿਸੇ ਨੇ ਤੁਹਾਨੂੰ?
ਨਾ, ਸਾਡੀ ਕੋਈ
ਹਜੇ ਕਿਸੇ ਨੇ ਨਹੀਂ।
ਬਸ ਠੀਕ ਹੈ ਜੀ, ਠੀਕ ਹੈ ਮਾਤਾ ਜੀ, ਠੀਕ ਹੈ, ਠੀਕ ਹੈ।